ਤਰਨਤਾਰਨ ਦੇ ਪਿੰਡ ਰੈਸ਼ੋਨਾ ਵਿਖੇ ਭਾਜਪਾ ਵੱਲੋਂ ਬੂਥ ਮਿਲਣੀ ਪ੍ਰੋਗਰਾਮ ਕੀਤਾ ਜਾ ਰਿਹਾ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਬੀਜੇਪੀ ਵਰਕਰ ਪਹੁੰਚੇ ਨੇ ਅਤੇ ਬੀਜੇਪੀ ਦੇ ਆਗੂ ਵੀ ਪਹੁੰਚੇ ਨੇ, ਜੋ ਆਪਣੇ ਆਉਂਦੀਆਂ ਚੋਣਾਂ ਨੂੰ ਦੇਖਦੇ ਹੋਏ ਉਹਨਾਂ ਆਪਣਾ ਏਜੰਡਾ ਦਾ ਆਪਣੇ ਵਰਕਰਾਂ ਨੂੰ ਦੱਸਿਆ ਜਾ ਰਿਹਾ। ਉੱਥੇ ਕਿਸਾਨਾਂ ਨੂੰ ਇਸ ਦਾ ਪਤਾ ਲੱਗਿਆ, ਕਿਸਾਨਾਂ ਵੱਲੋਂ ਉੱਥੇ ਪਹੁੰਚ ਕੇ ਬੀਜੇਪੀ ਦਾ ਵਿਰੋਧ ਕੀਤਾ ਜਾ ਰਿਹਾ ਹੈ। ਤੁਸੀਂ ਇਹ ਦੇਖ ਸਕਦੇ ਹੋ।
ਪੰਜਾਬ ਦੇ ਕਿਸਾਨ ਸਮਝ ਚੁੱਕੇ ਹੈ ਕਿ ਜਿਹੜੇ ਇਹ ਅਖੌਤੀ ਕਿਸਾਨ ਲੀਡਰ ਬਣੇ ਹੈ, ਇਹ ਗੁੰਮਰਾਹ ਕਰ ਰਹੇ ਹੈ। ਤੁਹਾਡੇ ਜ਼ਰੀਏ ਮੈਂ ਪੰਜਾਬ ਦੇ ਇਹਨਾਂ ਲੀਡਰਾਂ ਨੂੰ ਵੀ ਬੇਨਤੀ ਕਰਦਾ ਕਿ ਪੰਜਾਬ ਹੀ ਹਿੰਦੁਸਤਾਨ ਦੇ ਵਿੱਚ ਇੱਕ ਉਹ ਸੂਬਾ ਹੈ ਜਿੱਥੇ ਐਮਐਸਪੀ ਕਣਕ ਤੇ ਵੀ ਹੈ ਤੇ ਝੋਨੇ ਤੇ ਵੀ ਹੈ। ਹਰ ਛੇ ਮਹੀਨੇ ਬਾਅਦ ਚਾਲੀ ਹਜ਼ਾਰ ਕਰੋੜ ਰੁਪਇਆ ਪੰਜਾਬ ਦੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਝੋਨੇ ਦਾ ਆਉਂਦਾ ਹੈ ਤੇ ਕੋਈ ਇਹੋ ਜਿਹਾ ਦਾਣਾ ਨਹੀਂ ਝੋਨੇ ਦਾ, ਕਣਕ ਦਾ ਜਿਹੜਾ ਚੁੱਕਿਆ ਨਹੀਂ ਜਾਂਦਾ। ਤੇ ਜਿਹੜੀ ਐਮਐਸਪੀ ਦੀ ਮੰਗ ਕਰਦੇ, ਦੇਸ਼ ਲਈ ਕਰਦੇ ਹੈ। ਮੈਂ ਪੰਜਾਬ ਦੇ ਕਿਸਾਨਾਂ ਨੂੰ ਕਹਿਣਾ ਚਾਹੁੰਦਾ, ਜਿੱਦਣ ਦੇਸ਼ 'ਚ ਐਮਐਸਪੀ ਲਾਗੂ ਹੋਗੀ, ਆਪਣੇ ਵੀਰੋ ਦਾਣੇ ਕਿਸੇ ਨੇ ਨਹੀਂ ਚੁੱਕਣੇ। ਫਿਰ ਦਾਣੇ ਮੱਧ ਪ੍ਰਦੇਸ਼, ਯੂਪੀ ਵਾਲਿਆਂ ਦੇ ਚੁੱਕੇ ਜਾਣੇ, ਆਪਣੇ ਤਾਂ ਦਾਣੇ ਵੀ ਚੁੱਕੇ ਜਾ ਰਹੇ ਹੈ, ਐਮਐਸਪੀ ਵੀ ਆਪਾਂ ਨੂੰ ਮਿਲ ਰਹੀ ਹੈ, ਡਬਲ ਆਪਣੀ ਇਨਕਮ ਵੀ ਹੋ ਗਈ ਹੈ, ਕਿਸਾਨਾਂ ਦੇ ਖਾਤਿਆਂ 'ਚ ਵੀ ਪੈਸੇ ਆ ਰਹੇ ਹੈ। ਅੱਜ ਦੇਸ਼ ਦੇ ਵਿੱਚ ਫਰਟੀਲਾਈਜ਼ਰ, ਯੂਰੀਆ ਦੇਖੋ ਕਿੰਨੀਆਂ ਕੀਮਤਾਂ ਵੱਧ ਗਈਆਂ, ਉਹ ਵੀ ਸਬਸਿਡਾਈਜ਼ ਰੇਟ ਤੇ ਆ ਰਿਹਾ। ਨਵੀਆਂ ਟੈਕਨੀਕਾਂ, ਨਵੀਆਂ ਸਕੀਮਾਂ ਵੀ ਮੋਦੀ ਸਾਹਿਬ ਲੈ ਕੇ ਆ ਰਹੇ ਹੈ। ਤੇ ਨਵਾਂ ਜਿਹੜਾ ਆਉਣ ਵਾਲਾ ਸਾਡਾ ਮੈਨੀਫੈਸਟੋ ਹੈ, ਮੋਦੀ ਸਾਹਿਬ ਦੀ ਜਿਹੜੀ ਸੋਚ ਹੈ ਉਹ ਇਹੀ ਹੈ ਕਿ ਆਉਣ ਵਾਲਾ ਸਮਾਂ ਨੌਜਵਾਨ ਦਾ, ਕਿਸਾਨ ਦਾ, ਗਰੀਬ ਦਾ ਤੇ ਭੈਣਾਂ ਦਾ ਹਿੰਦੁਸਤਾਨ ਦੇ ਵਿੱਚ।
ਆਮ ਪਾਰਟੀ ਵੀ ਤੁਹਾਡਾ ਵਿਰੋਧ ਕਰ ਰਹੀ ਹੈ ਵੀ ਦਿੱਲੀ ਜਿਹੜਾ ਮੁੱਖ ਮੰਤਰੀ ਕੇਜਰੀਵਾਲ ਝੂਠਾ ਫੜਿਆ ਗਿਆ।
ਉਹ ਆਂਦੇ ਹੁੰਦੇ ਆ ਨਾ, ਚੋਰ ਮਚਾਏ ਸ਼ੋਰ। ਆਪ ਵਾਲੇ ਹੁਣ ਸ਼ੋਰ ਮਚਾ ਰਹੇ ਆ। ਉਹ ਆਂਦੇ ਸੀ ਆ ਬਣਦਾ ਸੀ ਦੇਸ਼ ਦਾ ਲਾਲ ਤੇ ਰਹਿ ਗਿਆ ਸ਼ਰਾਬ ਕਾਰੋਬਾਰੀਆਂ ਦਾ ਦਲਾਲ ਬਣ ਕੇ ਕੇਜਰੀਵਾਲ। ਈਡੀ ਦੀ ਜਿਹੜੀ ਚਾਰਜ ਸ਼ੀਟ ਸਬਮਿਟ ਹੋਈ ਹੈ ਨਾ ਸੁਪਰੀਮ ਕੋਰਟ ਦੇ ਵਿੱਚ, ਉਹਨੂੰ ਪੜ੍ਹ ਕੇ ਵੇਖੋ, ਉਹਦੇ 'ਚ ਕਲੈਰਿਟੀ ਨਾਲ ਲਿਖਿਆ, ਪੂਰੇ ਸਬੂਤ ਦਿੱਤੇ ਗਏ ਹੈ ਕਿ ਕਿਵੇਂ ਪੈਸਾ ਦੀ ਮਨੀ ਟ੍ਰੇਲ ਕਿੱਥੋਂ ਆਇਆ, ਕਿਹਦੇ ਕੋਲੇ ਗਿਆ, ਕਿਹੜੇ ਕਿਹੜੇ ਜ਼ਰੀਏ ਪੈਸਾ ਇਹ ਕਿਹੜੀ ਕਿਹੜੀ ਸਟੇਟ ਦੇ ਵਿੱਚ ਵਰਤਿਆ ਗਿਆ, ਇਹਦੇ ਸਬੂਤ ਹੈ।
ਕਿਹੜੇ ਮੁੱਦੇ ਲੈ ਕੇ ਚੱਲ ਰਹੀ ਹੈ?
ਭਾਰਤੀ ਜਨਤਾ ਪਾਰਟੀ ਮੋਦੀ ਸਾਹਿਬ ਦੀ ਸੋਚ ਲੈ ਕੇ ਚੱਲ ਰਹੀ ਹੈ। ਜੋ ਕੰਮ ਸਤਾਹਠ ਸਾਲਾਂ 'ਚ ਨਹੀਂ ਸੀ ਹੋਏ, ਉਹ ਦੇਸ਼ ਦੇ ਵਿੱਚ ਦਸ ਸਾਲਾਂ ਦੇ ਵਿੱਚ ਮੋਦੀ ਸਾਹਿਬ ਨੇ ਕਰਕੇ ਦਿਖਾਏ ਹੈ। ਜਿਹੜੇ ਸੂਬੇ 'ਚ ਸਰਕਾਰ ਆ ਜੇ, ਉਥੇ ਦੁਬਾਰਾ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨਹੀਂ ਜਾਂਦੀ। ਅੱਜ ਪੰਜਾਬ ਦੇ ਲੋਕ ਵੀ ਵਿਸ਼ਵਾਸ ਕਰ ਰਹੇ ਹੈ ਤੇ ਮੋਦੀ ਸਾਹਿਬ ਤੇ ਕਰ ਰਹੇ ਹੈ, ਉਹਨਾਂ ਦੀ ਗਰੰਟੀਆਂ ਤੇ ਕਰ ਰਹੇ ਹੈ ਕਿ ਪੰਜਾਬ ਨੂੰ ਕੋਈ ਨਸ਼ਾ ਮੁਕਤ ਕਰ ਸਕਦਾ ਹੈ ਤੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਕਰ ਸਕਦੇ ਆ। ਕੋਈ ਲਾਅ ਐਂਡ ਆਰਡਰ the situation, ਗੈਂਗਸਟਰਵਾਦ ਖਤਮ ਕਰ ਸਕਦਾ ਤੇ ਮੋਦੀ ਸਾਹਿਬ ਕਰ ਸਕਦੇ, ਨਵਾਂ ਰੋਜ਼ਗਾਰ, ਨਵਾਂ ਕਾਰੋਬਾਰ ਲੈ ਕੇ ਆ ਸਕਦਾ ਤੇ ਮੋਦੀ ਸਾਹਿਬ ਲਿਆ ਸਕਦੇ, ਪੰਜਾਬ ਦੀ ਇੰਡਸਟਰੀ ਨੂੰ ਲੀਹ ਤੇ ਲਿਆ ਸਕਦੇ ਤੇ ਮੋਦੀ ਸਾਹਿਬ ਲਿਆ ਸਕਦੇ। ਸੋ ਹੁਣ ਆਉਣ ਵਾਲੀ ਇੱਕ ਜੂਨ ਨੂੰ ਪੰਜਾਬ ਦੇ ਲੋਕ ਆਪਣਾ ਜਿਹੜਾ ਕੀਮਤੀ ਵੋਟ ਹੈ ਮੋਦੀ ਸਾਹਿਬ ਨੂੰ, ਮੋਦੀ ਸਾਹਿਬ ਦੀ ਸੋਚ ਨੂੰ, ਮੋਦੀ ਸਾਹਿਬ ਦੀ ਨੀਤੀਆਂ ਨੂੰ ਦੇਖਦੇ ਹੋਏ ਇਕੱਠੇ ਹੋ ਕੇ ਧੜੱਲੇ ਨਾਲ ਇੱਕ ਪਾਸੇ ਭਾਰਤੀ ਜਨਤਾ ਪਾਰਟੀ ਨੂੰ ਪਾਉਣ।
ਭਾਰਤੀ ਜਨਤਾ ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅੱਜ ਸਾਡੇ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੇ ਵਿੱਚ ਬੂਥ ਸੰਮੇਲਨ ਕੀਤਾ ਗਿਆ, ਜਿਹਦੇ ਤਹਿਤ ਮੇਰੇ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਪਰਮਿੰਦਰ ਸਿੰਘ ਬਰਾੜ ਜੀ ਮੰਚ ਤੇ ਬੋਲਦਿਆਂ, ਸਰਦਾਰ ਮਨਜੀਤ ਸਿੰਘ ਰਾਏ ਜੀ, ਸ੍ਰੀ ਨਰੇਸ਼ ਸ਼ਰਮਾ ਜੀ ਨੇ ਭਾਰਤੀ ਜਨਤਾ ਪਾਰਟੀ ਦੇ ਸੰਗਠਨਾਤਮਕ ਤਰੀਕੇ ਦੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਬੂਥ ਬੂਥ ਪੱਧਰ ਤੇ ਕਿੱਦਾਂ ਭਾਰਤੀ ਜਨਤਾ ਪਾਰਟੀ ਦੇ ਕਮਲ ਦੇ ਫੁੱਲ ਨੂੰ ਖਿਲਾਉਣਾ, ਉਹਦੇ ਤਹਿਤ ਅੱਜ ਜਿਹੜਾ ਬੂਥ ਸੰਮੇਲਨ ਹੈ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੇ ਵਿੱਚ ਕੀਤਾ ਗਿਆ। ਤੇ ਮੈਂ ਧੰਨਵਾਦੀ ਹਾਂ ਵਰਕਰਾਂ ਦਾ ਵੀ ਕਿ ਅੱਜ ਦਾ ਜਿਹੜਾ ਬੂਥ ਸੰਮੇਲਨ ਹੈ ਉਹ ਵੀ ਇੱਕ ਰੈਲੀ ਦਾ ਰੂਪ ਧਾਰਨ ਕਰ ਗਿਆ।
ਇਹ ਜਿਹੜਾ ਜੀ ਸਾਡਾ ਦਿੱਲੀ ਆਪਣਾ ਸ਼ੰਭੂ ਬਾਰਡਰ ਤੇ ਤੇ ਹਰਿਆਣੇ ਦੇ ਦੋਵਾਂ ਦੂਜਿਆਂ ਬਾਰਡਰਾਂ ਤੇ ਜਿਹੜਾ ਅੰਦੋਲਨ ਚੱਲ ਰਿਹਾ ਵਾ, ਉਹਦੇ 'ਚ ਸਾਡੀਆਂ ਜਿਹੜੀਆਂ ਮੰਗਾਂ ਵਾ, ਸੈਂਟਰ ਸਰਕਾਰ ਮੰਗਾਂ ਨਹੀਂ ਮੰਨ ਰਹੀ। ਸਾਡੇ ਕਿਸਾਨਾਂ ਨੂੰ ਸ਼ਹੀਦ ਕੀਤਾ ਗਿਆ ਵਾ। ਪਹਿਲਾਂ ਸਾਡੇ ਉੱਥੇ ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਤੇ ਗੱਡੀਆਂ ਚੜਾਈਆਂ ਗਈਆਂ ਸੀ, ਉਹਨਾਂ ਨੂੰ ਟਿਕਟਾਂ ਦਿੱਤੀਆਂ ਗਈਆਂ ਬੀਜੇਪੀ ਵੱਲੋਂ ਜਿਹੜੇ ਦੋਸ਼ੀ ਆ, ਤੇ ਹੁਣ ਸਾਡੇ ਸ਼ੁਭਕਰਨ ਨੂੰ ਜਿਹੜਾ ਵਾ ਉਹ ਵੀ ਇਨਸਾਫ ਨਹੀਂ ਗਾ ਦਿੱਤਾ ਗਿਆ। ਉਹਦਾ ਕਰਕੇ ਅਸੀਂ ਦੋਵਾਂ ਫੋਰਮਾਂ ਵੱਲੋਂ, ਕਿਸਾਨ ਮਜ਼ਦੂਰ ਮੋਰਚਾ ਅਤੇ ਕਿਸਾਨ ਆਪਣਾ ਸੰਯੁਕਤ ਕਿਸਾਨ ਮੋਰਚਾ ਨਾਨ ਪੋਲੀਟੀਕਲ ਵੱਲੋਂ, ਦੋਵਾਂ ਫੋਰਮਾਂ ਵੱਲੋਂ ਜਿਹੜਾ ਵਾ ਐਲਾਨ ਕੀਤਾ ਹੋਇਆ ਵਾ ਵੀ ਪਿੰਡਾਂ ਦੇ ਵਿੱਚ ਜਿਹੜਾ ਵਾ ਇਹਨਾਂ ਦਾ ਬਾਈਕਾਟ ਕਰਾਂਗੇ, ਇਹਨਾਂ ਦਾ ਵਿਰੋਧ ਕਰਾਂਗੇ ਬੀਜੇਪੀ ਦਾ। ਉਹਦੇ ਤਹਿਤ ਜਿਹੜਾ ਅਸੀਂ ਅੱਜ ਆਪਣਾ ਰੋਸ ਮਾਰਚ ਆ ਜਿਹੜਾ ਉਹ ਕਰ ਰਹੇ ਹਾਂ।
ਤੇ ਅੱਜ ਇੱਥੇ ਪ੍ਰੋਗਰਾਮ ਕੀ ਹੋ ਰਿਹਾ ਬੀਜੇਪੀ ਦਾ?
ਇਹ ਪ੍ਰੋਗਰਾਮ ਦਾ ਪਤਾ ਨਹੀਂਗਾ ਸਾਨੂੰ ਕੀ ਪ੍ਰੋਗਰਾਮ ਇਹਨਾਂ ਰੱਖਿਆ, ਕੋਈ ਆਪਣਾ ਇਹਨਾਂ ਦਾ ਚੋਣ ਚਾਣ ਦਾ ਕੋਈ ਪ੍ਰੋਗਰਾਮ ਹੋਊਗਾ। ਉਹਦੇ ਕਰਕੇ ਅਸੀਂ ਆਪਣਾ ਜਿਹੜਾ ਰੋਸ ਆ ਉਹ ਰੋਸ ਜਤਾ ਰਹੇ ਹਾਂ, ਜੋ ਸਾਡਾ ਕੀਤਾ ਹੋਇਆ ਐਲਾਨ ਨੂੰ ਭੁਗਤਾ ਰਹੇ ਹਾਂ।
ਇਹ ਕਿਹਾ ਗਾਂਹ ਵੀ ਜਾਰੀ ਰਹੂਗਾ?
ਬਿਲਕੁਲ ਜਾਰੀ ਰਹੂਗਾ ਜੀ, ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਉਦੋਂ ਤੱਕ ਬੀਜੇਪੀ ਦਾ ਵਿਰੋਧ ਹੈ ਜਿਹੜਾ ਬਿਲਕੁਲ ਜਾਰੀ ਰਹੂਗਾ।
ਇਲੈਕਸ਼ਨ ਪ੍ਰੋਗਰਾਮ ਚੱਲ ਰਿਹਾ। ਇਹ ਜਿਹੜੀ ਇਲੈਕਸ਼ਨ ਦੇ ਦੌਰਾਨ ਬੀਜੇਪੀ ਸਰਕਾਰ ਪਿੰਡਾਂ ਦੇ ਵਿੱਚ ਆਪਣੀ ਵੋਟਾਂ ਕੱਢਣ ਦੀ ਕੋਸ਼ਿਸ਼ ਕਰ ਰਹੀ ਆ। ਅਸੀਂ ਆਪ ਜੀ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਵੀ ਲਗਾਤਾਰ ਦੋ ਮਹੀਨਿਆਂ ਤੋਂ ਅਸੀਂ ਖਨੌਰੀ, ਸ਼ੰਭੂ ਤੇ ਡੱਬਵਾਲੀ ਬਾਰਡਰਾਂ ਤੇ ਬੈਠੇ ਹਾਂ। ਇਸੇ ਮੋਦੀ ਸਰਕਾਰ ਨੇ ਸਾਡੇ ਤੇ ਇੰਨੇ ਅੱਥਰੂ ਗੈਸ ਛੱਡੇ, ਜਿਹਦੇ ਸਾਡੇ ਕਿਸਾਨਾਂ ਦੀਆਂ ਅੱਖਾਂ ਗਈਆਂ, ਹੋਰ ਸਰੀਰਾਂ ਦੇ ਅੰਗ ਟੁੱਟੇ, ਤੇ ਨਾਲ ਸਾਡਾ ਜਿਹੜਾ ਸ਼ੁਭਕਰਨ ਸ਼ਹੀਦ ਆ, ਜਿਨੇ ਜਿਹੜਾ ਇਹ ਸ਼ਹੀਦੀ ਜਾਮ ਪੀਤਾ ਉਹਨਾਂ ਦੀ ਗੋਲੀ ਦੇ ਨਾਲ, ਉਹ ਕੋਈ ਇਨਸਾਫ ਨਹੀਂ ਦਿੱਤਾ ਗਿਆ, ਜਿਹਦੇ ਵਿਰੋਧ ਦੇ ਵਿੱਚ ਅਸੀਂ ਜਿੱਥੇ ਵੀ ਸਾਡੇ ਦੋਵਾਂ ਫੋਰਮਾਂ ਵੱਲੋਂ ਆਰਡਰ ਆਏ ਵੀ ਬੀਜੇਪੀ ਦਾ ਘਿਰਾਓ ਕਰਨਾ, ਬੇਸ਼ੱਕ ਉਹ ਪੰਜਾਬ 'ਚ ਹੋਵੇ, ਭਾਰਤ 'ਚ ਹੋਵੇ, ਉਹ ਲਗਾਤਾਰ ਜਿਹੜਾ ਵਿਰੋਧ ਅਸੀਂ ਕਰ ਰਹੇ ਹਾਂ। ਅੱਜ ਪਿੰਡ ਰਾਇਸ਼ੀਆਣਾ ਦੇ ਵਿੱਚ ਬੀਜੇਪੀ ਸਰਕਾਰ ਦੇ ਜਿਹੜੇ ਵੀ ਇੱਥੇ ਪ੍ਰਧਾਨ ਜਾਂ ਹੋਰ ਜਿਹੜੇ ਆਉਣੇ ਦੁੱਕੀ ਤਿੱਕੀ, ਉਹਨਾਂ ਦੇ ਵਿਰੋਧ ਲਈ ਅਸੀਂ ਲਗਾਤਾਰ ਇੱਥੇ ਡਟੇ ਹਾਂ। ਸਾਨੂੰ ਪਤਾ ਲੱਗਾ ਸਵੇਰੇ ਹੀ ਸਾਨੂੰ ਐਮਰਜੈਂਸੀ ਕਾਲ ਦੇ ਵਿੱਚ ਇੱਥੇ ਆਉਣਾ ਪਿਆ, ਜਿਹਦਾ ਕਰਕੇ ਅਸੀਂ ਇਹ ਪੱਕਾ ਵਿਰੋਧ ਕਰਨ ਵਾਸਤੇ ਇੱਥੇ ਬੈਠੇ ਹਾਂ। ਸ਼ਾਂਤਮਈ ਮਾਰਚ ਕਰਕੇ ਤੇ ਬੀਜੇਪੀ ਦਾ ਜਿਹੜਾ ਵਿਰੋਧ ਉਹ ਕਰ ਰਹੇ ਹਾਂ।
ਗਾਂਹ ਵੀ ਚੱਲਦਾ ਚੱਲਦਾ ਰਹੇਗਾ ਜੀ।
ਵੇਖੋ ਜੀ, ਇਸ ਪਿੰਡ ਨਹੀਂ, ਕੱਲ੍ਹ ਨੂੰ ਕੰਗ, ਖਡੂਰ ਸਾਹਿਬ, ਗੋਇੰਦਵਾਲ, ਤਰਨਤਾਰਨ, ਹੋਰ ਪੰਜਾਬ ਦੇ ਕੋਨੇ-ਕੋਨੇ 'ਚ ਜਿੱਥੇ ਵੀ ਕੋਈ ਬੀਜੇਪੀ ਦਾ ਮੰਤਰੀ ਆਉਂਦਾ, ਸਾਡੇ ਸਵਾਲ ਆ ਉਹਨਾਂ ਨੂੰ ਵੀ ਜੇ ਤੁਸੀਂ ਸਾਨੂੰ ਬਾਰਡਰ ਨਹੀਂ ਲੰਘਣ ਦਿੱਤੇ, ਦਿੱਲੀ ਤੁਹਾਡੀ ਆ ਤੇ ਫਿਰ ਪੰਜਾਬ ਸਾਡਾ ਆ, ਸੜਕਾਂ ਸਾਡੀਆਂ ਵਾ, ਆ ਘਰ ਸਾਡੇ ਆ, ਫਿਰ ਤੁਹਾਡਾ ਵੀ ਕੋਈ ਹੱਕ ਨਹੀਂ ਇੱਥੇ ਆਉਣ ਦਾ। ਇਸ ਕਰਕੇ ਜਿਹੜਾ ਵਿਰੋਧ ਆ ਉਹ ਲਗਾਤਾਰ ਜਿਹੜਾ ਜਾਰੀ ਰਹੂਗਾ ਤੇ ਐਂਡ ਤੱਕ ਸਿਰੇ ਤੇ ਲੈ ਕੇ ਜਾਵਾਂਗੇ। ਮੋਦੀ ਸਰਕਾਰ ਨੂੰ ਦੱਸਾਂਗੇ ਵੀ ਜੇ ਤੂੰ ਕਿਸਾਨਾਂ ਨੂੰ ਐਮਐਸਪੀ ਗਰੰਟੀ ਕਾਨੂੰਨ ਦੀ ਦੇਣ ਦੀ ਬਜਾਏ ਗੋਲੀਆਂ ਦਿੱਤੀਆਂ ਵਾ, ਤੇ ਫਿਰ ਤੈਨੂੰ ਇਹ ਵੋਟਾਂ ਵੀ ਐਡੀ ਛੇਤੀ ਨਹੀਂ ਦੇਣ ਲੱਗੇ।
ਇਹ ਪਿੰਡ ਰੈਸ਼ੀਆਨੇ ਪੈਲੇਸ ਦੇ ਵਿੱਚ ਅੱਜ ਬੀਜੇਪੀ ਦੀ ਮੀਟਿੰਗ ਸੀ। ਉਹ ਮੀਟਿੰਗ ਦੇ ਵਿੱਚ ਕੁਝ ਕਿਸਾਨ ਜਥੇਬੰਦੀਆਂ ਨੇ ਪ੍ਰੋਟੈਸਟ ਕੀਤਾ ਕਾਲੇ ਝੰਡੇ ਲੈ ਕੇ। ਸਾਡੀ ਪੁਲਿਸ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਪੁਖਤਾ ਅਰੇਂਜਮੈਂਟ ਕੀਤੇ ਗਏ ਸੀ। ਪੀਸਫੁਲੀ ਉਹਨਾਂ ਨੇ ਕੀਤਾ, ਨਾਅਰੇ ਵਗੈਰਾ ਲਾਏ ਨੇ। ਠੀਕ ਠਾਕ ਸ਼ਾਂਤੀ ਰਹੀ, ਠੀਕ ਠਾਕ ਗੱਲ ਹੋਈ।
ਸ਼ਾਂਤੀ ਰਹੀ। ਪ੍ਰੋਗਰਾਮ ਵੀ ਸ਼ਾਂਤੀ ਨਾਲ ਹੋ ਗਿਆ।
ਹਾਂਜੀ, ਬਿਲਕੁਲ।